ਕੀ ਨਾਮ ਚ ਮੈਂ ਜੀ ਕੀ ਗੱਲ ਹੋਈ ਜੀ ਬਸਟਾਡਾ ਚਰਚੇ ਚ ਗਿਆ ਹੈ ਅੱਗੇ ਛੰਡੇ ਦੇ ਛੰਡੇ ਜਾਂਦਾ ਸੀ ਮੁੜ ਕੇ ਵਾਪਸ ਨਹੀਂ ਆਇਆ ਬਸਟਾਡੇ ਗੋਮ ਹੋ ਗਿਆ ਕਿਹੜੇ ਚਰਚਾ ਜੰਦੇ ਸੀ ਉਹ ਨੂਲੇ ਜੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਿਲੰਦਰ ਚ ਜੀ ਹਾਂ ਜੀ ਹਾਂ ਜੀ ਤੋ ਉਤੋਂ ਬਸਟਾਡ ਤੋਂ ਕਿ ਗੋਮ ਹੋ ਗਿਆ ਤੇ ਹਰ ਛੰਡੇ ਦੇ ਛੰਡੇ ਜਾਂਦਾ ਸੀ ਮੁੜ ਕੇ ਵਾਪਸ ਨਹੀਂ ਆਇਆ ਕਿ ਉੱਥੇ ਬਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਬਸ ਸਟੈਂਡ ਤੇ ਤੁਸੀਂ ਕਿਸੇ ਨੂੰ ਉਤਲਾਹ ਕੀਤੀ ਹੈ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ ਹਾਂ ਜੀ ਗਿਆ ਲੱਭਣ ਗਏ ਸੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਸੀ ਕੀ ਨਾਮ ਸੀ ਆ ਰਾਜਾ ਕਿੰਨੀ ਉਮਰ ਸੀ ਉਮਰ ਦੀ 16 16 ਸਾਲ ਦਾ ਹੈਗਾ ਤੇ ਪਹਿਲਾਂ ਵੀ ਕਰੀਦਾ ਸੀ ਉਹਨਾਂ ਨੂੰ ਨਾ ਪਹਿਲਾਂ ਨਹੀਂ ਦਿਮਾਗ ਤੋਂ ਦਾ ਤੇ ਥੋੜਾ ਜਿਹਾ ਕਰਕੇ ਸੀ ਕੀ ਗੁਹਾਰ ਲੋਂਦੇ ਦੀ ਹਾਂਜੀ ਕੀ ਗੁਹਾਰ ਲੋਂਦੇ ਲੋਕਾਂ ਦੇ ਅਈ ਤੱਕ ਕੇ ਗਿਆ ਚਰਚ ਵਾਲਿਆਂ ਨੇ ਤੈ ਕਿਤੇ ਗਏ ਨਹੀਂ ਇਹ ਚਾਂਦਾ ਹੁੰਦਾ ਰਿਹਾ ਜੇ ਕੋਈ ਨਹੀਂ ਚਰਚ ਚ ਇਹ ਛੱਡੇ ਦੀ ਛੱਡੇ ਜਾਂਦਾ ਰਿਹਾ ਤੇ ਮੁਰਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆ ਅਪੀਲ ਕਰਨੇ ਆ ਕਿ ਜਿੱਤੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇਣੇ ਚਾਹ ਰਾ ਹਾਂ ਆ ਤੋ ਬਾਲਾ 목 아직аль까?! 목 아직해도aden že 입니다 ਕਹਾਲੀ ਯਾਰ ਕੀ ਲੈ ਰੱਛਾ ਜੰਦਰ ਲੋਕ ਨੂੰ ਹੁੰਦਾ ਜੀ ਕਿ ਨਮੋ ਜੀ ਆਪਣੇ ਭਾਈ ਰਿੰਕੂ ਕੀ ਗੱਲ ਕਹਿੰਦੇ ਭਾਜੀ ਮੇਰਾ ਭਰਾ ਹੀ ਛੋਟਾ ਰਾਜਾ ਪਹਿਲਾਂ ਚੜਚੇ ਜਾਂਦਾ ਹੀ ਭਾਜੀ ਉਟਾਲੇ ਉਹ ਖਾਂਬੜੇ ਚੜਚੇ ਕਰੀ ਆ ਜਾਂਦਾ ਹੀ ਤੇ ਕਈ ਟੁੱਟ ਜਾਂਦਾ ਹੀ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਐਸ ਵਾਰ ਪਈ ਜੰਦਰ ਚੜਚੇ ਦੇ ਵਿੱਚ ਉਹ ਵਾਪਸ ਨਹੀਂ ਆਇਆ ਉਟਾਲੇ ਕਿੰਨੀ ਮੋਦੀ ਨਾਲ ਦੀ ਹਾਂ ਜੀ 16-6 ਸਾਲ ਤੇ ਮੈਂ ਪਰਿਵਾਰ ਬਹੁਤ ਦੁਖੀ ਆ ਮੈਂ ਬਹੁਤ ਕੱਲ ਪਰਸੋਂ ਲਾ ਰੋ ਰਹੇ ਆ ਪਰ ਸ਼ਾਂ ਹੋ ਰਿਆ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂੰ ਵੀ ਕਾਨੂੰ ਲੱਭਦਾ ਮੈਂ ਨਾਮ ਦੇ ਨੂੰ ਪਈ ਤਿਆਰ ਹੈ ਜਿਹੜਾ ਤੁਹਾਡਾ ਬ੍ਰਦਰ ਸੀਗਾ ਹਾਂਜੀ ਉਹ ਪਹਿਲਾਂ ਵੀ ਜਾਂਦੇ ਉਹਨਾਂ ਦੀ ਕੀ ਦਿਮਾਗੀ ਸੁਣਤ ਨਹੀਂ ਸੀ ਹਾਂਜੀ ਹਾਂਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੀ ਤੇ ਉਹਨਾਂ ਨੂੰ ਬਾਹਰ ਪਾਣੇ ਲੱਗਾ ਚੰਦਰ ਬਾਟਾਂ ਦੇ ਵਿੱਚ ਮਲਕ ਗੁੰਮ ਹੋ ਗਿਆ ਭਾਈ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਪੇਲ ਭਾਈ ਮੱਥ ਜੁੜ ਕੇ ਬੇਨਤੀ ਕਰਨਾ ਵਾ ਜਿੰਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੁਹਾਡਾ ਜਰੂਰੀ ਬੈਂਟਰੀ ਮੈਨੂੰ ਨਾਮ ਦੇ ਨੂੰ ਤਿਆਰ ਹੈ